ਹਲਕਾ ਤਰਨ ਤਾਰਨ ਦੇ ਬਲਾਕ ਗੰਡੀਵਿੰਡ ਦੇ 40 ਪਿੰਡਾਂ ਦੇ ਜਿਹੜੇ ਸਰਪੰਚ ਨੇ, PA ਕੋਮਲਪ੍ਰੀਤ ਦੇ ਹੱਕ ਦੇ ਵਿੱਚ ਆ ਖੜ੍ਹੇ ਨੇ ਤੇ ਹਾਈ ਕਮਾਂਡ ਦੇ ਕੋਲੋਂ ਮੰਗ ਕੀਤੀ ਏ ਕਿ ਜਿਹੜੀ ਟਿਕਟ ਹੈ ਉਹ ਕੋਮਲਪ੍ਰੀਤ ਨੂੰ ਦਿੱਤੀ ਜਾਵੇ, ਤਾਂ ਕਿ ਜਿਹੜੇ ਹਲਕਾ ਤਰਨ ਤਾਰਨ ਦੇ ਜਿਹੜੇ ਵਿਕਾਸ ਅੱਧ ਦੇ ਵਿੱਚ ਰੁਕ ਗਿਆ ਏ, ਉਸ ਨੂੰ ਜਲਦੀ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜੀ 2027 ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਥੋਂ ਵੱਡੀ ਜਿਹੜੀ ਆ ਬਹੁਮਤ ਮਿਲੇ। ਸੋ ਜਦੋਂ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਇਆ ਏ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਜਿਹੜੀ ਹਲਕਾ ਤਰਨ ਤਾਰਨ ਦੀ ਜਿਹੜੀ ਸਿਆਸਤ ਆ, ਉਹ ਗਰਮਾ ਗਈ ਏ। ਆਮ ਆਦਮੀ ਪਾਰਟੀ ਦੇ ਹੀ ਕਈ ਜਿਹੜੇ ਆਗੂ ਨੇ, ਉਹ ਵੱਖੋ ਵੱਖ ਜਿਹੜੇ ਆਗੂ ਨੇ, ਉਹ ਆਪਣੀਆਂ ਵੱਖੋ ਵੱਖ ਦਾਅਵੇਦਾਰੀਆਂ ਪੇਸ਼ ਕਰਦੇ ਪਏ ਨੇ, ਤਾਂ ਕਿ ਜਿਹੜੀ ਹਲਕਾ ਤਰਨ ਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣੀ ਏ, ਉਹਦੀ ਜਿਹੜੀ ਟਿਕਟ ਹੈ ਉਹ ਸਾਨੂੰ ਮਿਲੇ। ਸੋ ਜਿਹੜੀ ਹਲਕਾ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਹੋਣੀ ਏ, ਉਹਦੀ ਜਿਹੜੀ ਟਿਕਟ ਹੈ ਕਿਹਦੇ ਝੋਲੀ ਦੇ ਵਿੱਚ ਪੈਂਦੀ ਏ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤਾਂ ਕਿ ਜੇ ਅੱਜ ਦਾ ਜਿਹੜਾ ਭਾਰੀ ਜਿਹੜਾ ਇਕੱਠ ਹੈ, ਉਹ PA ਕੋਮਲਪ੍ਰੀਤ ਦੇ ਹੱਕ ਦੇ ਵਿੱਚ ਹੋਇਆ ਏ। 40 ਪਿੰਡਾਂ ਦੇ ਜਿਹੜੇ ਸਰਪੰਚ ਨੇ, ਉਹ ਕੋਮਲਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਕੇ ਹਾਈ ਕਮਾਂਡ ਤੋਂ ਮੰਗ ਕੀਤੀ ਏ ਕਿ ਜਿਹੜੀ ਟਿਕਟ ਹੈ ਉਹ ਕੋਮਲਪ੍ਰੀਤ ਨੂੰ ਦਿੱਤੀ ਜਾਵੇ। ਆਓ ਆਪਾਂ ਗੱਲ ਕਰਦੇ ਹਾਂ ਸਰਪੰਚਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਮੇਰਾ ਪਿੰਡ ਐਮਾ ਕਲਾਂ ਹੈ। ਹਾਂਜੀ। ਅੱਜ ਇੱਥੇ ਅਸੀਂ ਸਾਰੇ ਮੇਰੇ ਵੀਰ ਸਰਪੰਚ, ਸਾਰੇ ਸਾਹਿਬਾਨ, ਜਿੰਨੇ ਵੀ ਨੇੜੇ ਨੇੜੇ ਦੇ ਪਿੰਡਾਂ ਦੇ ਆ, ਮੈਂ ਮਾਫੀ ਮੰਗਦਾ, ਮੈਂ ਸਭ ਦਾ ਨਾਂ ਲਵਾਂ ਤੇ ਇੰਨਾ ਸਮਾਂ ਨਹੀਂ ਸਾਡੇ ਕੋਲ ਹੈਗਾ। ਵੇਖੋ, 40-45 ਬਲਾਕ, ਇੱਕ ਗੰਡੀਵਿੰਡ ਬਲਾਕ 'ਚ ਪਿੰਡ ਨੇ ਤੇ ਮੇਰੇ ਵੀਰ ਸਾਰੇ ਇੱਥੇ ਅੱਜ ਇੱਥੇ ਪਹੁੰਚੇ ਨੇ। ਚਲੋ, ਜਿਵੇਂ ਮੇਰੇ ਵੱਡੇ ਭਰਾ ਨੇ ਦੱਸਿਆ ਅੱਗੇ ਕਿ ਮੌਸਮ ਦੀ ਖਰਾਬੀ ਕਰਕੇ ਕੁਛ ਸਰਪੰਚ ਜਿਹੜੇ ਉਹ ਨਹੀਂ ਆ ਸਕੇ। ਸਾਡੀ ਵੇਖੋ ਅੱਜ ਜਿਹੜੀ ਇੱਥੇ ਇਕੱਤਰ ਹੋਏ ਅਸੀਂ, ਮੀਟਿੰਗ ਸਾਡੀ ਹੋਈ ਆ, ਜਦੋਂ ਸਾਡੇ ਵੀਰ ਸਾਨੂੰ ਸੱਦਿਆ ਸਾਰਿਆਂ ਨੇ, ਅਸੀਂ ਸਾਰੇ ਸਰਪੰਚ ਜਿਹੜੇ ਆ, ਕਿਉਂਕਿ ਇੱਕ ਲੰਮੇ ਸਮੇਂ ਤੋਂ ਅਸੀਂ ਪਾਰਟੀ ਦੇ ਨਾਲ ਚੱਲਦੇ ਰਹੇ, ਫਿਰ ਸਾਨੂੰ ਪਾਰਟੀ ਨੇ ਮਾਣ ਬਖਸ਼ਿਆ, ਆਮ ਆਦਮੀ ਪਾਰਟੀ ਨੇ ਵੇਖੋ ਸਾਨੂੰ ਮੌਕਾ ਦਿੱਤਾ, ਨਵੇਂ ਚਿਹਰਿਆਂ ਨੂੰ, ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਸਾਨੂੰ। ਮੈਂ ਅੱਗੇ ਵੀ ਅਕਸਰ ਇਹ ਗੱਲ ਕੀਤੀ ਆ ਕਿ ਗੰਡੀਵਿੰਡ ਬਲਾਕ ਦੇ ਵਿੱਚ ਤਕਰੀਬਨ 80% ਜਿਹੜੇ ਉਹ ਨਵੇਂ ਮੁੰਡੇ ਸਰਪੰਚ ਬਣੇ। ਸਾਨੂੰ ਇਹਨਾਂ ਮੌਕਾ ਦਿੱਤਾ, ਵੇਖੋ ਅਸੀਂ ਸਰਪੰਚ ਬਣੇ ਨਾਲ। ਅਸੀਂ ਸ਼ੁਰੂ ਤੋਂ ਪਾਰਟੀ ਦੇ ਨਾਲ ਚੱਲੇ ਤੇ ਅਸੀਂ ਜਦੋਂ ਪਾਰਟੀ ਸਾਨੂੰ ਕਿਤੇ ਵੀ ਸੱਦਦੀ ਆ, ਕਿਸੇ ਵੀ ਪ੍ਰੋਗਰਾਮ ਤੇ ਬੁਲਾਉਂਦੀ ਆ, ਅਸੀਂ ਸਾਰੇ ਭੱਜੇ ਆਉਂਦੇ ਆ। ਅੱਜ ਵੀ ਸਾਡੀ ਮੀਟਿੰਗ ਸਾਰੇ ਭਰਾਵਾਂ ਦੀ ਇਸੇ ਸਬੰਧ 'ਚ ਹੋਈ ਵੀ ਆਉਣ ਵਾਲੇ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਤਰਨ ਤਾਰਨ ਜ਼ਿਲ੍ਹੇ ਵਾਸਤੇ, ਮੈਂ ਸਮਝਦਾ ਵੀ ਉਹ ਸਰਪੰਚਾਂ ਦੇ ਜਿਹੜੀ ਪਹਾੜ ਬਣ ਕੇ ਡਿੱਗੀ, ਉਹ ਅਚਨਚੇਤ ਜਿਹੜੀ ਮੌਤ ਡਾਕਟਰ ਸਾਹਿਬ ਦੀ ਹੋਈ, ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਅਚਨਚੇਤ ਮੌਤ ਹੋਈ, ਉਹਦੇ ਨਾਲ ਸਾਨੂੰ ਤਰਨ ਤਾਰਨ ਜ਼ਿਲ੍ਹੇ ਨੂੰ ਤੇ ਤਰਨ ਤਾਰਨ ਹਲਕੇ ਨੂੰ ਬਹੁਤ ਵੱਡਾ ਜਿਹੜਾ ਵਾ ਉਹ ਘਾਟਾ ਪਿਆ। ਡਾਕਟਰ ਸਾਹਿਬ ਇੱਕ ਬੜੀ ਚੰਗੀ ਸ਼ਖਸੀਅਤ ਦੇ ਮਾਲਕ ਸੀਗੇ।
ਉਹਨਾਂ ਨੇ ਸਾਨੂੰ ਨਾਲ ਰੱਖਿਆ, ਬੜੇ ਚੰਗੇ ਸੰਸਕਾਰ ਵੀ ਸਾਨੂੰ ਉਹਨਾਂ ਦੱਸੇ, ਇੱਕ ਚੰਗੀ ਸਿਆਸਤ ਸਿਖਾਈ ਸਾਨੂੰ ਉਹਨਾਂ ਨੇ। ਚਲੋ ਕੋਈ ਵੇਖੋ, ਤੁਸੀਂ ਵੇਖੋ, ਤੁਸੀਂ ਵੀ ਸਾਰੇ ਜਿੰਨੀ ਮੀਡੀਆ ਇੱਥੇ ਤੁਸੀਂ ਆਏ ਜੇ, ਤੁਸੀਂ ਵੇਖੋ ਕਿ ਪਿਛਲੇ ਸਮੇਂ ਦੇ ਵਿੱਚ ਕਿਸੇ ਤੇ ਵੀ ਪਰਚਾ ਜਿਹੜਾ ਵਾ ਉਹ ਨਹੀਂ, ਕੋਈ ਨਜਾਇਜ਼ ਪਰਚਾ ਨਹੀਂ ਹੋਇਆ। ਲੜਾਈ ਝਗੜੇ ਪਿੰਡਾਂ 'ਚ ਬਹੁਤ ਜਿਹੜੇ ਆ ਨਾ ਮਾਤਰ ਰਹਿ ਗਏ ਆ। ਵੇਖੋ, ਅਸੀਂ ਇਸੇ ਸਬੰਧ ਦੇ ਵਿੱਚ ਅੱਜ ਇੱਥੇ ਜਦੋਂ ਅਸੀਂ ਇਕੱਠੇ ਹੋਏ, ਅਸੀਂ ਉਹ ਆਖਿਆ ਕਿ ਸਾਡਾ ਜਿਹੜਾ ਨਾਲ ਡਾਕਟਰ ਸਾਹਿਬ ਦੇ ਨਾਲ ਇੱਕ ਪਰਛਾਵੇਂ ਦੀ ਤਰ੍ਹਾਂ ਵਿਚਰਦਾ ਰਿਹਾ ਉਹਨਾਂ ਦਾ ਬੇਟਾ, ਮੈਂ ਭਣੇਵਾਂ ਨਹੀਂ ਕਹੂੰਗਾ ਕਿਉਂਕਿ ਵੇਖੋ ਉਹਨਾਂ ਦੀ ਮਦਰ ਦੀ ਛੋਟੀ ਉਮਰ 'ਚ ਡੈਥ ਹੋ ਗਈ ਤੇ ਉਹ ਇੱਥੇ ਡਾਕਟਰ ਸਾਹਿਬ ਕੋਲ ਪਲਿਆ ਵੱਡਾ ਹੋਇਆ ਤੇ ਉਹਨਾਂ ਦੇ ਇੱਕ ਛੋਟੇ ਬੇਟੇ ਵਾਂਗੂ ਬਣ ਕੇ ਨਾਲ ਉਹਨਾਂ ਦੇ ਰਿਹਾ। ਤੇ ਅਸੀਂ ਜਦੋਂ ਸਾਰਿਆਂ ਨੇ ਇਕੱਤਰ ਕਰਕੇ ਅਸੀਂ ਵੇਖੋ ਮਰਜ਼ੀ ਤੇ ਪਾਰਟੀ ਦੀ ਆ, ਪਰ ਸਰਪੰਚਾਂ ਦੀ ਇੱਕ ਆਪਣੀ ਰਾਏ ਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਸਾਰੇ ਜਾਣੇ ਜੇ ਪਾਰਟੀ ਜਿਹੜੀ ਆ ਐਡਵੋਕੇਟ ਕੋਮਲਪ੍ਰੀਤ ਨੂੰ ਟਿਕਟ ਨਾਲ ਨਵਾਜਦੀ ਆ, ਅਸੀਂ ਸਾਰੇ ਜਿਹੜੇ ਆਪਣੇ ਇੱਧਰ ਦੇ ਸਰਪੰਚ ਮੇਰੇ ਵੀਰ ਮੇਰੇ ਨਾਲ, ਮੈਂ ਜਿੰਨੇ ਨਾਲ ਲਵਾਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਥੋੜ੍ਹੇ ਆ ਮੇਰੇ ਨਾਲ, ਸਤਿਕਾਰਯੋਗ ਮੇਰੇ ਚਾਚਾ ਜੀ ਸਾਦਾ ਸਿੰਘ ਅੱਗੋਂ ਬਹੁਤ ਸਰਪੰਚ ਆ, ਸ਼ਬਾਜ ਵੀਰ ਖੜਾ ਆ ਇੱਥੇ, ਆਲਮਵੀਰ ਆ ਪੰਡੋਰੀ ਰਣ ਸਿੰਘ ਤੋਂ, ਸੋਨੂ ਠਾਠਗੜ੍ਹ ਤੋਂ ਆ, ਮੇਰਾ ਵੀਰ ਵਿਸਕੀ ਆ, ਅਸੀਂ ਸਾਰੇ ਮਿੱਤਰ ਆ। ਤੇ ਅਸੀਂ ਜਿੰਨੇ ਵੀ ਜਾਣੇ ਆ, ਚਲੋ ਅਸੀਂ ਨਾਲ ਇਹਨਾਂ ਦੇ ਚੱਲਾਂਗੇ। ਅਸੀਂ ਬਹੁਤ ਵੱਡੀ ਲੀਡ ਤੇ ਜਿਹੜਾ ਵਾ ਇਹਨਾਂ ਨੂੰ ਪਾਰਟੀ ਦੀ ਝੋਲੀ 'ਚ ਇਹ ਟਿਕਟ ਜਿਹੜੀ ਆ ਉਹ ਜਿਤਾ ਕੇ
ਨਾਮ ਦਾ ਜਿਹੜੇ ਸਰਪੰਚਾਂ ਦੇ ਵਿੱਚ ਇਕੱਠੇ ਹੋਏ, ਕਿਹੜੇ ਨਾਮ ਦਾ ਫੈਸਲਾ ਹੋਇਆ ਕਿ ਅਸੀਂ
ਇਹੀ ਇਸੇ ਗੱਲ ਤੇ ਜਿਹੜੇ ਅਸੀਂ ਸਾਰੇ ਜਾਣੇ ਵੇਖੋ, ਅਸੀਂ ਡਾਕਟਰ ਸਾਹਿਬ ਦੇ ਨਾਲ ਸੀ, ਡਾਕਟਰ ਸਾਹਿਬ ਦੀ ਸੋਚ ਨਾਲ ਅਸੀਂ ਡਾਕਟਰ ਸਾਹਿਬ ਦੇ ਨਾਲ ਚੱਲੇ, ਡਾਕਟਰ ਸਾਹਿਬ ਦੀ ਸੋਚ ਨਾਲ ਹੀ ਚੱਲਣਾ ਜਿੰਨਾ ਚਿਰ ਸਾਡਾ ਸਿਆਸੀ ਜੀਵਨ ਹੈ।
ਠੀਕ।
ਜੋ ਸਾਡੇ ਨਾਲ ਬੰਦਾ ਸਾਡੇ ਕੰਮ ਕਰਾਉਂਦਾ ਰਿਹਾ, ਸਾਡੇ ਨਾਲ ਵਿਚਰਦਾ ਰਿਹਾ, ਸਾਡਾ ਵੀਰ ਐਡਵੋਕੇਟ ਕੋਮਲਪ੍ਰੀਤ, ਅਸੀਂ ਤਾਂ ਉਸੇ ਸੰਬੰਧ 'ਚ ਇਸੇ ਇਕੱਠੇ ਹੋਏ ਆ ਵੀ ਆਪਾਂ ਪਾਰਟੀ ਕੋਲੋਂ ਮੰਗ ਕੀਤੀ ਜਾਵੇ ਕਿ ਜੇ ਪਾਰਟੀ ਆਪਣੇ ਵੀਰ ਨੂੰ ਟਿਕਟ ਦਿੰਦੀ, ਅਸੀਂ ਵੱਡੀ ਲੀਡਰ ਨਾਲ ਜਿਤਾ ਕੇ ਦੇਵਾਂਗੇ।
ਕਿੰਨੇ ਕੁ ਸਰਪੰਚ ਤੁਹਾਡੇ ਨਾਲ?
ਤੁਹਾਡਾ ਤੇ ਕਿਹੜਾ ਪਿੰਡ ਤੁਹਾਡਾ ਤੇ ਕੀ ਗੱਲ ਕਹਿਣਾ?
ਸ਼ਮਸ਼ੇਰ ਸਿੰਘ ਸ਼ੇਰਾ ਜੀ, ਸਰਪੰਚ ਮੱਲੀਆਂ, ਬਲਾਕ ਗੰਡੀਵਿੰਡ।
ਤੇ ਅੱਜ ਕਿਸ ਮੰਗ ਨੂੰ ਲੈ ਕੇ ਤੁਸੀਂ ਸਾਰੇ ਇਕੱਠੇ ਹੋਏ ਹੋ, ਕੀ ਮੰਗ ਹੈ ਆਪਣੀ ਜੀ?
ਅਸੀਂ ਗੰਡੀਵਿੰਡ ਬਲਾਕ ਦੇ ਜਿੰਨੇ ਵੀ ਸਾਰੇ ਸਰਪੰਚ ਸਾਹਿਬਾਨ ਆ, ਅਸੀਂ ਸਰਕਾਰ ਕੋਲੋਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਰਮੇਸ਼ ਨੂੰ ਇਹੀ ਮੰਗ ਕਰਦੇ ਹਾਂ ਜੀ, ਸਾਡੇ ਡਾਕਟਰ ਸਾਹਿਬ ਨਾਲ ਸ਼ੁਰੂ ਤੋਂ ਰਿਲੇਸ਼ਨ ਰਹੇ ਨੇ, ਗਾਂਹ ਵੀ ਸਾਰਾ ਇਹ ਸਰਪੰਚ ਗੰਡੀਵਿੰਡ ਬਲਾਕ ਦੇ, ਤਰਨ ਤਾਰਨ ਬਲਾਕ ਦੇ ਜਿੰਨੇ ਵੀ ਡਾਕਟਰ ਸਾਹਿਬ ਦੇ ਨਾਲ ਨੇ, ਨਾਲ ਰਹੇ ਆ, ਗਾਂਹ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਢਿੱਲੋਂ ਦੇ ਨਾਲ ਆ ਜੀ। ਇਹਨਾਂ ਨੂੰ ਟਿਕਟ ਦਿੱਤੀ ਜਾਵੇ, ਅਸੀਂ 50,000 ਲੀਡ ਤੇ ਸਾਰੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਤਾਵਾਂਗੇ। ਪਹਿਲਾਂ ਵੀ ਡਾਕਟਰ ਸਾਹਿਬ ਦੀ ਸ਼ਰੀਫੀ ਦਾ ਤੁਹਾਨੂੰ ਵੀ ਪਤਾ ਜੀ, ਕੋਈ ਕਿਸੇ ਦੇ ਨਜਾਇਜ਼ ਪਰਚਾ ਨਹੀਂ ਹਲਕੇ 'ਚ, ਕੋਈ ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਕਿੰਨੇ ਕੁ ਸਰਪੰਚ ਆ ਬਲਾਕ ਦੇ?
ਸਾਡੀ ਬਲਾਕ ਦੇ ਮਤਲਬ ਕੋਈ 40-45 ਸਰਪੰਚ ਇਸ ਵੇਲੇ ਮੌਜੂਦ ਨੇ ਜੀ। ਕਈਆਂ ਦਾ ਅੱਜ ਮੌਸਮ ਖਰਾਬ ਹੋਣ ਕਰਕੇ ਕਈਆਂ ਤੋਂ ਪਹੁੰਚਿਆ ਵੀ ਨਹੀਂ ਗਿਆ।
ਠੀਕ।
ਸਿੰਘ ਬੁਰਜ 195 ਤੋਂ ਮੈਂ ਸਰਪੰਚ ਆ। ਅੱਜ ਸਾਡੀ ਇੱਥੇ ਮੀਟਿੰਗ ਹੋਈ ਆ ਜਿਹੜੀ ਉਹ ਆਉਣ ਵਾਲੇ ਜਿਹੜੇ ਸਮੇਂ ਦੀ ਰਣਨੀਤੀ ਆ ਉਹਦੇ ਵਾਸਤੇ ਹੋਈ ਆ। ਅਸੀਂ ਬਲਾਕ ਗੰਡੀਵਿੰਡ ਦੇ ਸਰਪੰਚ ਤਕਰੀਬਨ 40 45 ਪੰਚਾਇਤਾਂ ਨੇ, ਜਿਸ ਚੋਂ 30 35 ਸਰਪੰਚ ਅੱਜ ਇੱਥੇ ਇਕੱਠੇ ਹੋਏ ਆ ਔਰ ਅਸੀਂ ਇਹੋ ਮੰਗ ਕਰਦੇ ਹਾਂ ਜਿਹੜੀ ਇਸ ਹਲਕੇ ਦੀ ਟਿਕਟ ਹੈ ਉਹ ਸਾਡੇ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚ ਦਿੱਤੀ ਜਾਵੇ। ਉਹਨਾਂ ਦਾ ਭਣੇਵਾਂ ਆ ਆਪਣੇ ਕੋਮਲਪ੍ਰੀਤ ਸਿੰਘ ਜੀ, ਉਹਨਾਂ ਨੂੰ ਇਹ ਟਿਕਟ ਦਿੱਤੀ ਜਾਵੇ।
ਹਾਂਜੀ, ਠੀਕ।
ਅਸੀਂ ਇਹ ਸਰਕਾਰ ਤੋਂ ਮੰਗ ਕਰਦੇ।
ਠੀਕ।
ਜੀ,
ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕਿਹੜਾ ਪਿੰਡ ਜੇ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੰਦੀਪ ਸਿੰਘ ਹੈ, ਪਿੰਡ ਚੀਮਾ ਖੁਰਦ ਸ਼ੁਕਰਚੱਕ ਤੋਂ। ਅਸੀਂ ਜੋ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ ਤਰਨ ਤਾਰਨ ਹਲਕੇ ਦੇ ਵਿੱਚ, ਜੋ ਕਿ ਸਾਡੇ ਬਹੁਤ ਹੀ ਨੇਕ ਲੀਡਰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜੋ ਕਿ ਸਾਰੇ ਹਲਕੇ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਜਿਨ੍ਹਾਂ ਦੇ ਸਬੰਧ ਦੇ ਵਿੱਚ ਕਿ ਸੀਟ ਖਾਲੀ ਹੋਈ ਸੀ ਤੇ ਉਸ ਦਾ ਜੋ ਕਿ ਹੁਣ ਜਿਮਨੀ ਚੋਣ ਹੋਣੀ ਹੈ। ਸੋ ਤਕਰੀਬਨ ਅੱਜ ਗੰਡੀਵਿੰਡ ਬਲਾਕ ਦੇ ਕੋਈ 45 ਤੋਂ 50 ਸਰਪੰਚ ਜਿਹੜੇ ਉਹ ਇਕੱਠੇ ਹੋ ਕੇ ਇੱਥੇ ਆਏ ਨੇ, ਮੀਟਿੰਗ ਕੀਤੀ ਆ ਤੇ ਸੋ ਸਾਰੇ ਹੀ ਜਿਹੜੇ ਪੁਰਜ਼ੋਰ ਮੰਗ ਪਾਰਟੀ ਤੋਂ ਇਹੀ ਕਰਦੇ ਨੇ ਕਿ ਜੇ ਪਾਰਟੀ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚ ਟਿਕਟ ਦਿੰਦੀ ਹੈ, ਭਾਈ ਕੋਮਲਪ੍ਰੀਤ ਸਿੰਘ, ਜਿਨ੍ਹਾਂ ਦਾ ਕਿ ਬਹੁਤ ਵਧੀਆ ਅਕਸ ਹੈ, ਬੜੇ ਵਧੀਆ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਉਹਨਾਂ ਨੇ ਕੰਮ ਕੀਤੇ ਨੇ। ਡਾਕਟਰ ਸਾਹਿਬ ਦੇ ਹੁੰਦਿਆਂ ਜਿੰਨਾ ਵੀ ਕੰਮ ਹੈ ਸਾਰਾ ਭਾਈ ਕੋਮਲਪ੍ਰੀਤ ਸਿੰਘ ਐਡਵੋਕੇਟ ਸਾਹਿਬ ਬਹੁਤ ਪੜ੍ਹਿਆ ਲਿਖਿਆ ਇਨਸਾਨ ਆ, ਉਹੀ ਕਰਦਾ ਰਿਹਾ ਹੈ। ਤੇ ਹੁਣ ਵੀ ਸਾਨੂੰ ਉਹਦੇ ਤੋਂ ਆਸ ਆ ਕਿ ਜਿਹੜੇ ਆ ਜਿਮਨੀ ਚੋਣ ਆ ਉਹਦੇ ਵਿੱਚ ਜੇ ਸਰਕਾਰ ਉਹਨੂੰ ਮੌਕਾ ਦਿੰਦੀ ਹੈ, ਉਹਨੂੰ ਟਿਕਟ ਦੇ ਕੇ ਨਿਵਾਜਦੀ ਆ, ਤੇ ਅਸੀਂ ਸਾਰੇ ਹਲਕੇ ਦੇ ਵਾਸੀ ਜਿਹੜੇ ਆ ਅਸੀਂ ਬੜੀ ਵੱਡੀ ਲੀਡ ਦੇ ਨਾਲ ਭਾਈ ਕੋਮਲਪ੍ਰੀਤ ਸਿੰਘ ਨੂੰ ਜਿਤਾ ਕੇ ਤੇ ਇਹ ਟਿਕਟ ਜਿਹੜੀ ਆ ਸਰਕਾਰ ਦੀ ਝੋਲੀ ਪਾਵਾਂਗੇ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਬੇਸ਼ੱਕ ਇਹ ਉਹਨਾਂ ਦਾ ਭਣੇਵਾਂ ਹੈ, ਕਿਉਂਕਿ ਕੋਮਲਪ੍ਰੀਤ ਸਿੰਘ ਦੀ ਮਦਰ ਦੀ ਜਿਹੜੀ ਉਹ ਡੈਥ ਹੋ ਗਈ ਸੀ, ਇਹ ਛੋਟਾ ਜਿਹਾ ਸੀ, ਡਾਕਟਰ ਸਾਹਿਬ ਨੇ ਪਾਲਿਆ ਸੀ, ਉਹਨਾਂ ਨੇ ਆਪਣਾ ਇਹਨੂੰ ਬੇਟਾ ਬਣਾਇਆ ਸੀ, ਇਹਨੇ ਵੀ ਬੇਟਾ ਬਣ ਕੇ ਵਿਖਾਇਆ ਹੈ। ਸੋ ਇਸ ਕਰਕੇ ਅਸੀਂ ਪਾਰਟੀ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਇਹ ਟਿਕਟ ਹੈ ਤਰਨ ਤਾਰਨ ਵਿਧਾਨ ਸਭਾ ਹਲਕੇ ਦੀ, ਇਹ ਕੋਮਲਪ੍ਰੀਤ ਸਿੰਘ ਐਡਵੋਕੇਟ ਵੀਰ ਜੀ ਉਹਨਾਂ ਨੂੰ ਦਿੱਤੀ ਜਾਵੇ, ਇਹ ਕਿਉਂਕਿ ਉਹਨਾਂ ਦੇ ਵਾਗਡੋਰ ਜਦੋਂ ਹੱਥ ਆਉਂਦੀ ਹੈ ਤੇ ਸਾਰਾ ਹਲਕਾ ਜਿਹੜਾ ਹੈ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ? ਅੱਜ ਇਕੱਠ ਕੀਤਾ ਵਾ ਬਲਾਕ ਗੰਡੀਵਿੰਡ ਦੇ ਸਰਪੰਚ 40-45 ਲੋਕ ਆਏ ਨੇ ਤੇ ਕੀ ਕਹਿਣਾ ਚਾਹੁੰਦੇ ਜੀ?
ਇਹ ਇਕੱਠ ਜਿਹੜਾ ਜੀ ਅੱਜ ਦਾ, ਇਹ ਸਰਪੰਚ ਜਿਹੜੇ ਆ ਬਲਾਕ ਗੰਡੀਵਿੰਡ ਦੇ ਅੱਜ ਇਕੱਠੇ ਹੋ ਕੇ, ਜਿਨ੍ਹਾਂ ਨੇ ਅੱਜ ਅਪਰੋਚ ਕੀਤੀ ਹੈ ਐਮਐਲਏ ਸਾਹਿਬ ਦੇ ਪਰਿਵਾਰ ਨਾਲ ਵੀ ਆਪਣਾ ਕੀ ਡਿਸੀਜਨ ਹੈ ਅਗਾੜੀ। ਇਹ ਸਾਰੇ ਇਹ ਗੱਲ ਚਾਹੁੰਦੇ ਆ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਜਿਹੜਾ ਕਿ ਐਮਐਲਏ ਡਾਕਟਰ ਕਸ਼ਮੀਰ ਸਿੰਘ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਸਿਆਸੀ ਵਾਰਸ ਹੈ ਤੇ ਜਿਹੜਾ ਵਾ ਇਹ ਕੋਮਲਪ੍ਰੀਤ ਸਿੰਘ ਜਿਹੜਾ ਵਾ ਇਹ ਮਗਰੋਂ ਸਾਰੇ ਹਲਕੇ ਦੀ ਵਾਰਡ ਉਹ ਸੰਭਾਲੇ, ਇਹਨੂੰ ਜਿਹੜੀ ਪਾਰਟੀ ਆ ਉਹ ਟਿਕਟ ਦੇਵੇ। ਇਹਨਾਂ ਦੀ ਬਲਾਕ ਗੰਡੀਵਿੰਡ ਦੇ ਜੇ ਇਕੱਲੇ ਸਰਪੰਚ ਆਏ ਆ, 40-45 ਸਰਪੰਚ ਹੈ, ਕੁਝ ਰਹਿ ਵੀ ਗਏ ਮੀਂਹ ਕਰਕੇ, ਪਰ ਜ਼ਿਆਦਾ ਆ ਹੀ ਗਏ। ਤੇ ਉਹਨਾਂ ਦੀ ਇੱਕੋ ਹੀ ਇੱਕ ਡਿਮਾਂਡ ਆ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਜਿਹੜਾ ਵਾ ਇਹ ਹਲਕੇ ਦੇ ਵਿੱਚ ਵਿਚਰੇ ਦੇ ਅੱਗੇ ਵੀ ਜਿਹੜੀ ਸੇਵਾ ਅਧੂਰੀ ਆ ਉਹਨੂੰ ਐਮਐਲਏ ਸਾਹਿਬ ਦੇ ਸੁਪਨਿਆਂ ਨੂੰ ਪੂਰਾ ਕਰੇ।
ਡਾਕਟਰ ਸਾਹਿਬ, ਤੁਸੀਂ ਕੀ ਸਮਝਦੇ ਵੀ ਕੋਮਲਪ੍ਰੀਤ ਸਿੰਘ ਜਿਹੜੇ ਐਡਵੋਕੇਟ ਨੇ ਉਹ ਯੋਗ ਉਮੀਦਵਾਰ ਨੇ ਹਲਕੇ ਦੇ ਲਈ?
ਬਿਲਕੁਲ ਜੀ ਬਿਲਕੁਲ, ਉਹ ਪਿਛਲੇ ਕਾਫੀ ਟਾਈਮ ਤੋਂ, ਲੰਮੇ ਟਾਈਮ ਤੋਂ ਐਮਐਲਏ ਸਾਹਿਬ ਦੇ ਨਾਲ ਐ ਜੇ ਜਿੱਥੇ 86 ਉਹਨਾਂ ਦੇ ਵਾਰਸ ਵੀ ਹੈ, ਉੱਥੇ ਉਹਨਾਂ ਨੇ ਐਜ ਬਤੌਰ PA ਉਹਨਾਂ ਦੇ ਨਾਲ ਕਾਫੀ ਲੰਮਾ ਟਾਈਮ ਜਿਹੜੀ ਉਹਨਾਂ ਨੇ ਹਲਕੇ ਦੀ ਜਿਹੜੀ ਸੇਵਾ ਕੀਤੀ ਹੈ, ਤੇ ਲੋਕ ਵੀ ਇਹੋ ਹੀ ਚਾਹੁੰਦੇ ਆ ਕਿ ਉਹ ਇਸੇ ਤਰ੍ਹਾਂ, ਜਿਸ ਤਰ੍ਹਾਂ ਉਹਨਾਂ ਨੇ ਪਿੱਛੇ ਬਹੁਤ ਓਨੈਸਟ ਇਮਾਨਦਾਰੀ ਦੇ ਨਾਲ ਸੇਵਾ ਕੀਤੀ ਹਲਕੇ ਦੀ, ਇਸੇ ਤਰ੍ਹਾਂ ਉਹ ਗਾਂਹ ਵੀ ਜਿਹੜੀ ਆ ਉਹ ਸੇਵਾ ਕਰਦੇ ਰਹਿਣ, ਤਾਂ ਜੋ ਇੱਥੋਂ ਦੇ ਲੋਕਾਂ ਦੀਆਂ, ਬਾਰਡਰ ਦੇ ਲੋਕਾਂ ਦੀਆਂ ਜਿਸ ਤਰ੍ਹਾਂ ਸਮੱਸਿਆਵਾਂ, ਕਿਉਂਕਿ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੰਮ ਇਮਾਨਦਾਰੀ ਦੇ ਨਾਲ ਜਿਹੜਾ ਹਲਕੇ ਦੇ ਵਿੱਚ ਕੀਤਾ ਹੈ, ਤੇ ਉਸੇ ਤਰ੍ਹਾਂ ਕਿਉਂਕਿ ਬੜੇ ਚੰਗੀ ਤਰ੍ਹਾਂ ਲੋਕ ਜਿਹੜੇ ਹੈ ਸਰਪੰਚ ਜਿੰਨੀਆਂ ਪੰਚਾਇਤਾਂ ਵਾ, ਕਿਉਂਕਿ ਕੋਮਲਪ੍ਰੀਤ ਉਹਨਾਂ ਦੇ ਵਿੱਚ ਬਹੁਤ ਵਿਚਰਦਾ ਰਿਹਾ, ਤੇ ਸਾਰੇ ਹੀ ਇਹ ਲੋਕ ਚਾਹੁੰਦੇ ਆ ਵੀ ਜਿਹੜੀ ਹੈ ਕੋਮਲਪ੍ਰੀਤ ਹੀ ਆ ਉਹਨਾਂ ਦਾ ਵਾਰਸ ਬਣ ਕੇ ਤੇ ਪਿੱਛੋਂ ਸੇਵਾ ਹਲਕੇ ਦੀ ਕਰੇ।
ਤੁਸੀਂ ਸੋਹਲ ਪਰਿਵਾਰ ਨਾਲ ਵੀ ਅਕਸਰ ਵਿਚਰਦੇ ਹੋ, ਕੀ ਡਾਕਟਰ ਸਾਹਿਬ ਦੀ ਧਰਮ ਪਤਨੀ ਜਿਹੜੀ ਉਹ ਇਸ ਚੀਜ਼ ਤੇ ਐਗਰੀ ਨੇ?
ਇਹ ਉਹ ਬਿਲਕੁਲ ਐਗਰੀ ਹੈ ਜੀ, ਕੋਈ ਗੱਲ ਨਹੀਂ ਇਹੋ ਜਿਹੀ, ਪਰਿਵਾਰ ਇਕੱਠਾ ਹੀ ਹੈ ਸਾਰਾ। ਹਾਂਜੀ, ਕੋਈ ਇਹੋ ਦਜੈਕ ਵਾਲੀ ਗੱਲ ਹੀ ਕੋਈ ਨਹੀਂ, ਕਿਉਂਕਿ ਸਾਰੇ ਲੋਕ ਹੀ ਚਾਹੁੰਦੇ ਆ ਵੀ ਇਹਨਾਂ ਦੇ ਪਰਿਵਾਰ ਚੋਂ ਕੋਈ ਇਹਨਾਂ ਦਾ ਦੂਰ ਦੇ ਨਹੀਂ ਕਿ ਕੋਮਲਪ੍ਰੀਤ ਉਹਨਾਂ ਦਾ ਐਮਐਲਏ ਸਾਹਿਬ ਦਾ ਸਗਾ ਭਾਣਜਾ ਸੀ, ਇਹਦੀ ਛੋਟੇ ਹੁੰਦੇ ਦੀ ਮਦਰ ਬਣ ਗਿਆ, ਜੇ ਬੱਚਿਆਂ ਦੇ ਤੌਰ ਤੇ ਇਹਨਾਂ ਨੇ, ਐਮਐਲਏ ਸਾਹਿਬ ਨੇ, ਉਹਨਾਂ ਦੇ ਪਰਿਵਾਰ ਨੇ ਇਹਨੂੰ ਪਾਲਿਆ। ਤੇ ਇਹ ਇੱਕ ਐਡਵੋਕੇਟ ਹੈ, ਵੈਲ ਐਜੂਕੇਟਡ ਵੀ ਨੌਜਵਾਨ ਹੈ, ਉਹ 'ਚ ਉਤਸ਼ਾਹ ਵੀ ਹੈਗਾ ਕੰਮ ਕਰਨ ਦਾ, ਜੋਸ਼ ਵੀ ਹੈਗਾ ਕੰਮ ਕਰਨ ਦਾ। ਇਸੇ ਜੋਸ਼ ਦੇ ਨਾਲ ਹੀ ਲੋਕ ਚਾਹੁੰਦੇ ਆ ਵੀ ਜਿੱਥੇ ਪਿੱਛੇ ਇਹਨੇ ਸੇਵਾ ਕੀਤੀ ਹੈ, ਗਾਂਹ ਵੀ ਜਿਹੜਾ ਇਹਨੂੰ ਅਸੀਂ ਵੀ ਚਾਹੁੰਦੇ ਆ ਵੀ ਜੋ ਪਾਰਟੀ ਟਿਕਟ ਦੇਵੇ, ਆਮ ਆਦਮੀ ਪਾਰਟੀ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ, ਜਿੰਨੀ ਹਾਈ ਕਮਾਂਡ ਹੈ, ਤੇ ਇਸ ਪਰਿਵਾਰ ਨੂੰ ਟਿਕਟ ਦੇ ਕੇ ਜਿਹੜਾ ਇੱਥੋਂ ਨਵਾਜੇ, ਤਾਂ ਜੋ ਅੱਗੇ ਵੀ ਸੇਵਾ ਜਿਹੜੀ ਆਪਣੀ ਇਹ ਨਿਰੰਤਰ ਜਾਰੀ ਰੱਖ ਸਕਣ।
40 ਪਿੰਡਾਂ ਦੇ ਸਰਪੰਚਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਏ ਤਾਂ ਹਰੇਕ ਸਰਪੰਚ ਨੇ ਕੋਮਲਪ੍ਰੀਤ ਦੇ ਗੱਲ ਕੀਤੀ ਏ ਕਿ ਜਿਹੜੀ ਟਿਕਟ ਹੈ ਉਹ ਕੋਮਲਪ੍ਰੀਤ ਨੂੰ ਮਿਲਣੀ ਚਾਹੀਦੀ ਏ ਤੇ ਸਾਡਾ ਜਿਹੜਾ ਸਮਰਥਨ ਹੈ ਉਹ ਪੂਰਾ ਫੁੱਲ ਸਮਰਥਨ ਰਹੇਗਾ ਤੇ ਅਸੀਂ ਵੱਡੀ ਲੀਡ ਦੇ ਵਿੱਚ ਕੋਮਲਪ੍ਰੀਤ ਨੂੰ ਵੋਟ ਪਾ ਕੇ ਜਿਤਾਵਾਂਗੇ। ਸੋ ਇਹ ਤਾਂ ਦੇਖਣਾ ਹੋਵੇਗਾ ਕਿ ਹਾਈ ਕਮਾਂਡ ਟਿਕਟ ਜਿਹੜੀ ਹੈ ਇਹ ਕਿਹਦੀ ਝੋਲੀ ਦੇ ਵਿੱਚ ਪਾਉਂਦਾ, ਕਿਉਂਕਿ ਹੋਰ ਵੀ ਕਈ ਆਗੂ ਨੇ ਜਿਨ੍ਹਾਂ ਨੇ ਦਾਅਵਾ ਕੀਤਾ ਹੈ ਤੇ ਜਿਨ੍ਹਾਂ ਨੇ ਦਾਅਵੇਦਾਰੀ ਪੇਸ਼ ਕੀਤੀ ਹੈ ਕਿ ਇਹ ਜਿਹੜੀ ਟਿਕਟ ਹੈ ਸਾਨੂੰ ਮਿਲੇ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।